ਬੀਤੇ ਦਿਨੀ ਆਮ ਆਦਮੀ ਪਾਰਟੀ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਵਾਰਡ ਨੰਬਰ ਪੈਂਹਠ ਲਾਲ ਕੁਆਟਰਾਂ ਵਿਖੇ ਟਿਊਬਵੈੱਲ ਲਗਾਉਣ ਦਾ ਉਦਘਾਟਨ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਵਾਰਡ ਨੰਬਰ ਪੈਂਹਠ ਅਧੀਨ ਆਉਂਦੀ ਰਾਧਾ ਕ੍ਰਿਸ਼ਨ ਕਲੋਨੀ ਵਿਖੇ ਸੀਵਰੇਜ ਪਾਉਣ ਦਾ ਉਦਘਾਟਨ ਵੀ ਕੀਤਾ ਗਿਆ। ਇਸ ਮੌਕੇ ਵਾਰਡ ਨੰਬਰ ਪੈਂਹਠ ਦੇ ਸੇਵਾਦਾਰ ਬੰਟੀ ਪਹਿਲਵਾਨ ਅਤੇ ਇਲਾਕਾ ਨਿਵਾਸੀਆਂ ਨੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਧੰਨਵਾਦ ਕੀਤਾ।
ਪਰੇ ਸਾਡੇ ਬੈਕ ਸਾਈਡ ਤੇ ਲਾਲ ਕੁਆਟਰ ਨੇ ਔਰ ਦੇਖੋ, ਜੇ ਆਪਾਂ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਸਭ ਤੋਂ ਗਰੀਬ ਲੋਕ ਇਸ ਜਗ੍ਹਾ ਰਹਿੰਦੇ ਨੇ ਤੇ ਅਮ- ਮੇਰਾ ਬੰਟੀ ਵੀਰ ਭਲਵਾਨ ਇਹ ਸਾਹਮਣੇ ਇੱਥੋਂ ਦੇ ਹੈਗੇ ਨੇ ਔਰ ਇਹਨਾਂ ਨੂੰ ਮੈਂ ਵਾਅਦਾ ਕੀਤਾ ਸੀ ਇਲਾਕਾ ਨਿਵਾਸੀਆਂ ਨੇ ਕਿ ਆਪਾਂ ਇਹ ਪੈਂਹਠ ਨੰਬਰ ਦੇ ਵਾਰਡ ਜਿਹੜੀ ਆ, ਇਹਨੂੰ ਆਪਾਂ ਨੰਬਰ ਇੱਕ ਵਾਰਡ ਬਣਾਉਣਾ। ਪੰਤਾਲੀ ਚ ਗਏ ਤੇ ਹੁਣ ਅਸੀਂ ਤੇ ਪੈਂਹਠ ਚ ਆਏ ਆ ਤੇ ਇਹਦੇ ਬਾਅਦ ਜਾ ਰਹੇ ਹਾਂ ਉੱਥੇ ਬਾਬਾ ਦੀਪ ਸਿੰਘ ਕਾਲੋਨੀ ਹੈ ਤੇ ਰਾਧਾ ਕ੍ਰਿਸ਼ਨ ਕਾਲੋਨੀ ਹੈ, ਉੱਥੇ ਸੀਵਰ ਦਾ ਔਰ ਪਾਣੀ ਦੀ ਸਮੱਸਿਆ ਹੈ, ਉਹ ਅਸੀਂ ਦੇਖਣ ਜਾ ਰਹੇ ਹਾਂ। ਉੱਥੇ ਸ਼ੁਰੂ ਕਰਾਉਣ ਲੱਗੇ ਹਾਂ ਸਾਰਾ ਕੰਮ। ਅਸੀਂ ਅਸੀਂ ਸਾਡਾ ਪੂਰਾ ਧਿਆਨ ਇਸ ਅ, ਇੱਥੇ ਹੈਗਾ ਹੈ ਨਾ, ਆਹ ਸੜਕਾਂ ਗਲੀਆਂ ਬਣ ਰਹੀਆਂ ਨੇ। ਆ ਗੁਜਰਪੁਰੇ ਵਿੱਚ ਜਿਹੜਾ ਸੀਵਰ ਸੀ ਨਾ, ਉਹ ਸੀਵਰ ਤੇ ਲੋਕਾਂ ਨੇ ਘਰ ਪਾ ਲਏ ਸੀਗੇ।
ਅੱਛਾ ਜੀ।
ਪਹਿਲਾਂ ਤਾਂ ਰੋਕਿਆ ਨਹੀਂ ਕਿਸੇ ਨੇ, ਲੇਕਿਨ ਘਰ ਪੈ ਗਏ। ਸੀਵਰ ਸਾਫ਼ ਹੀ ਨਹੀਂ ਹੋ ਹੋ ਸਕਦਾ। ਅਸੀਂ ਬਾਹਰ ਨਵਾਂ ਸੀਵਰ ਪਾਇਆ, ਫਿਰ ਲੋਕੀ ਕਾਹਲੇ ਪੈ ਗਏ। ਫਿਰ ਮੈਂ ਕਿਹਾ ਸੀਵਰ ਦਾ ਮਿੱਟੀ ਬਹਿ ਤੇ ਲੈਣ ਤੋਂ ਜਿਹੜਾ ਪਾਇਆ, ਹੁਣ ਸੜਕ ਪਾਈ ਆ। ਇਸੇ ਤਰ੍ਹਾਂ ਹੀ ਗੁਰੂ ਰਾਮਦਾਸ ਪਾਰਕ ਹੈ ਨਾਲ ਦੇ ਬੰਨੇ, ਤੇ ਗੁਰੂ ਰਾਮਦਾਸ ਪਾਰਕ ਨੂੰ ਸਾਰਾ ਵਧੀਆ ਟਾਈਲਾਂ ਸ਼ਾਈਲਾਂ ਲਾ ਕੇ ਵਧੀਆ ਬਣਾਇਆ ਉਹਨੂੰ, ਥੋੜੇ ਬੂਟੇ ਬੜੇ ਲੱਗਣ ਵਾਲੇ ਨੇ। ਨਾਲ ਹੀ ਪਰਲੇ ਬੰਨੇ ਲਾਇਬ੍ਰੇਰੀ ਸਾਨੂੰ ਅੰਮ੍ਰਿਤਸਰ 'ਚ ਹੀ ਬਣਾਉਣੀ ਸੀ, ਅਸੀਂ ਸੋਚਿਆ ਇੱਥੇ ਬਣਾਈਏ, ਇਸ ਮੁਹੱਲੇ ਵਾਸਤੇ ਬਣਾਈਏ ਤਾਂ ਕਿ ਔਰ ਅਸੀਂ ਕੋਸ਼ਿਸ਼ ਕਰਕੇ ਉਹਦਾ ਨਾਮ ਵੀ ਅ, ਬਾਬਾ ਸਾਹਿਬ ਬਾਬ- ਅੰਬੇਦਕਰ ਸਾਹਿਬ ਦੇ ਨਾਂ ਤੇ ਰੱਖਾਂਗੇ। ਔਰ ਇਹੀ ਇੱਛਾ ਹੈ ਕਿ ਉੱਥੇ ਵੀਹ ਬੱਚੇ ਬਹਿ ਕੇ ਕਿਸੇ ਵੇਲੇ ਪੜ੍ਹ ਸਕਣ। ਰਾਤ ਨੂੰ ਲੇਟ ਤੱਕ ਖੁੱਲ੍ਹੀ ਰੱਖਿਆ ਕਰਾਂਗੇ, ਦਸ ਵਜੇ ਤੱਕ, ਬਾਰਾਂ ਵਜੇ ਤੱਕ ਬੱਚੇ ਪੜ੍ਹਨ ਔਰ ਪੜ੍ਹ ਕੇ ਬੱਚੇ, ਮੈਨੂੰ ਬੜੀ ਖੁਸ਼ੀ ਹੈ, ਇਸ ਇਲਾਕੇ 'ਚ ਸਾਡੇ ਇੱਕ ਬੱਚਾ ਜੇਈ ਭਰਤੀ ਹੋਇਆ ਹੈ ਔਰ ਇੱਕ ਬੱਚਾ ਪਟਵਾਰੀ ਲੱਗਾ, ਤਾਂ ਦੋ ਬੱਚੇ ਲੱਗੇ ਨੇ।
ਹਾਂਜੀ। ਪਟਵਾਰੀ ਲੱਗਾ।
ਬੜੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਪੜ੍ਹ ਲਿਖ ਕੇ ਲੱਗਦਾ, ਜਿਸ ਤਰ੍ਹਾਂ ਨੌਕਰੀ ਲੱਗਦਾ ਬੜੀ ਮਿਹਨਤ ਦੇ ਨਾਲ। ਸੋ ਅ, ਘਰਾਂ 'ਚ ਸਹੂਲਤ ਨਹੀਂ ਹੁੰਦੀ, ਘਰਾਂ 'ਚ ਕਿਵੇਂ ਜਗ੍ਹਾ ਥੋੜ੍ਹੀ ਹੁੰਦੀ ਆ, ਹੋਰ ਬੱਚੇ ਵੀ ਹੁੰਦੇ ਨੇ। ਸੋ ਪੜ੍ਹਾਈ ਦਾ ਮਾਹੌਲ ਜਿਹੜਾ ਲਾਇਬ੍ਰੇਰੀ ਜਾ ਕੇ ਬਹੁਤ ਚੰਗਾ ਬਣਿਆ ਕਰੇਗਾ। ਇੱਕ ਜਿਹੜਾ ਸਭ ਤੋਂ ਵੱਡਾ ਕੰਮ ਅਸੀਂ ਜਿਹੜਾ ਸ਼ੁਰੂ ਕੀਤਾ ਹੋਇਆ, ਪਤਾ ਨਹੀਂ ਕਦੋਂ ਇਹ ਖਤਮ ਕਰ ਪਾਵਾਂਗੇ ਉਹਨੂੰ, ਉਹ ਹੈ ਕਿ ਭਗਤਾਂ ਵਾਲੇ ਜਿਹੜਾ ਸਕੂਲ ਹੈ ਨਾ, ਚੌਂਕ ਤੋਂ ਉਰਲੇ ਬੰਨੇ ਦੁਕਾਨਾਂ ਬਣੀਆਂ ਵੇਖੀਆਂ ਕਾਰਪੋਰੇਸ਼ਨ ਦੀਆਂ, ਉਹਦੀ ਬੈਕ ਸਾਈਡ ਛੇ ਏਕੜ ਜਗ੍ਹਾ ਹੈ, ਲੇਕਿਨ ਬੱਚੇ ਸਾਰੇ ਉੱਥੇ ਡੇਢ ਸੌ ਪੜ੍ਹਦਾ।
ਓਕੇ।
ਤਾਂ ਸਾਡਾ ਇਰਾਦਾ ਕਿ ਤਿੰਨ ਹਜ਼ਾਰ ਬੱਚਾ ਪੜ੍ਹੇ। ਆ ਜੋ ਜਹਾਨ ਦਾ ਇਲਾਕਾ, ਮਤਲਬ ਨੂਰੀ ਮਹੱਲੇ ਦੇ ਬੱਚੇ ਆਉਣ ਉੱਥੇ, ਉੱਥੇ ਗੁਜਰਪੁਰੇ ਦੇ ਬੱਚੇ ਆਉਣ, ਸਾਰੇ ਲਾਲ ਕੁਆਟਰ ਦੇ ਬੱਚੇ ਆਉਣ, ਅੰਬੇਦਕਰ ਕਾਲੋਨੀ ਦੇ ਬੱਚੇ ਆਉਣ, ਪਰ ਰਾਧਾ ਕ੍ਰਿਸ਼ਨ ਕਾਲੋਨੀ ਦੇ ਬੱਚੇ ਆਉਣ, ਸਾਰੇ ਬੱਚੇ ਉੱਥੇ ਆਉਣ, ਸਾਡੇ ਸ਼ਹਿਰੋਂ ਵੀ ਆਉਣ। ਉਹ ਦੇਖੋ ਨਾ ਕਿੱਡੀ ਸੈਂਟਰਲ ਲੋਕੇਸ਼ਨ ਹੈ, ਸੈਂਟਰਲ ਹਲਕਾ ਵੀ ਪੈਂਦਾ ਉਹਨੂੰ, ਬਿਲਕੁਲ ਸੈਂਟਰਲ ਸਾਊਥ ਦੇ ਐਜ ਤੇ ਆ, ਕਸਪ ਤੇ ਆ, ਹਨਾ, ਔਰ ਆਬਾਦੀ ਸਾਰੀ ਪੈਂਦੀ ਇਧਰੋਂ, ਉਧਰੋਂ ਸ਼ਹਿਰੀ ਆਬਾਦੀ ਸਾਰੀ ਪੈਂਦੀ ਹੈ। ਸੋ ਮਤਲਬ ਬਹੁਤ ਸੋਹਣਾ ਸਕੂਲ ਸਮ- ਸਮੇਲ ਹੋ ਕੇ ਸ਼ਹਿਰੀ ਦਾ, ਬੈਕਵਰਡ ਇਲਾਕੇ ਦਾ ਇੱਕ ਬੜਾ ਸੋਹਣਾ ਸਕੂਲ ਚੱਲ ਸਕਦਾ। ਉਹ ਤਿੰਨ ਹਜ਼ਾਰ ਬੱਚੇ ਦੇ ਵਾਸਤੇ ਅਸੀਂ ਪੂਰੀ ਪਲੈਨਿੰਗ ਕੀਤੀ ਹੋਈ ਹੈ। ਉਹਦਾ ਨਕਸ਼ਾ ਨੁਕਸ਼ਾ ਸਾਰਾ ਪਾਸ ਹੈ, ਸਭ ਕੁਝ ਪਾਸ ਹੈ ਉਹਦਾ। ਬਸ ਇਹ ਹੈ ਕਿ ਸਿਰਫ ਫੰਡਸ ਉਡੀਕ ਰਹੇ ਹਾਂ, ਜਦੋਂ ਫੰਡਸ ਆ ਕੇ ਅਸੀਂ ਉਹਨੂੰ ਪਿੱਛੋਂ ਬਣਾਉਣਾ ਸ਼ੁਰੂ ਕਰ ਦੇਣਾ।
ਪਹਿਲਾਂ ਤਾਂ ਆਪਾਂ ਡਾਕਟਰ ਸਾਹਿਬ ਜੀ ਦਾ ਧੰਨਵਾਦ ਕਰਾਂਗੇ। ਇਹ ਮੇਰੀ ਹੈਗਾ ਸੀ ਗਲਵਾਰੀ ਗੇਟ ਚੌਂਕ, ਜਿਹਦੇ ਵਿੱਚ ਬਹੁਤ ਗਰੀਬ ਸਾਡਾ ਤਬਕਾ ਹੈਗਾ ਸੀ। ਉਹ ਡਾਕਟਰ ਸਾਹਿਬ ਹੋਰਾਂ ਨੇ ਬਹੁਤ ਵਧੀਆ ਇੱਕ ਨੁਹਾਰ ਦਿੱਤੀ, ਜਿਹਦੇ ਵਿੱਚ ਸਾਡਾ ਜਿਹੜਾ ਪਾਣੀ ਦਾ ਦਸ ਸਾਲ ਤੋਂ ਕੋਈ ਮਸਲਾ ਨਹੀਂ ਹੱਲ ਕਰ ਸਕਿਆ ਕੋਈ ਵੀ ਸਰਕਾਰ, ਉਹ ਡਾਕਟਰ ਸਾਹਿਬ ਹੋਰਾਂ ਨੇ ਆਣ ਕੇ ਇੱਥੇ ਤੇ ਇਹ ਪਾਣੀ ਦਾ ਮਸਲਾ ਹੱਲ ਕੀਤਾ, ਜਿਹਦੇ ਵਿੱਚ ਸਾਡੀ ਸਾਰੀ ਆਵਾਮ ਬਹੁਤ ਖੁਸ਼ ਹੋਈ ਹੈ ਵੀ ਅੱਜ ਦੇਖੋ ਪਹਿਲੋਂ ਟਿਊਬਵੈੱਲ ਲਵਾਇਆ ਗਿਆ, ਫਿਰ ਅੱਜ ਪਾਈਪਾਂ ਵੀ ਪਾਤੀਆਂ ਵਾ ਵੀ ਸਾਫ਼ ਪਾਣੀ ਦਿੱਤਾ ਜਾਵੇ। ਡਾਕਟਰ ਸਾਹਿਬ ਹੋਰਾਂ ਨੂੰ ਸਾਡੀ ਵਾਰਡ ਦਾ ਇੰਨਾ ਕੁ ਖਿਆਲ ਹੈ, ਉਹ ਇੰਨਾ ਐਮਐਲਏ ਕੋਈ ਵੀ ਕਿਤੇ ਗਲਵਾਰੀ ਗੇਟ ਦੇ ਵਿੱਚ ਨਹੀਂ ਆਇਆ ਨਾ ਜਿੰਨਾ ਇਹਨਾਂ ਨੇ ਖੁਦ ਇੰਨੀ ਡੀਪਲੀ ਸੋਚ ਲਿਆ ਵੀ ਇਹ ਗਲਵਾਰੀ ਗੇਟ ਦੀ ਜਿਹੜੀ ਜਿੰਨੀ ਇਹਨੂੰ ਵਧੀਆ ਏਰੀਆ ਬਣਾਇਆ ਜਾਏ। ਆਪਾਂ ਡਾਕਟਰ ਸਾਹਿਬ ਦਾ ਸਾਰੀ ਪਬਲਿਕ ਤਹਿ ਦਿਲੋਂ ਧੰਨਵਾਦ ਕਰਦੇ ਹਾਂ।